ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ guru gobind singh ji ਮਹਾਰਾਜ ਦੀ ਪਵਿੱਤਰ ਨਗਰੀ ਵਿਖੇ ਅੱਜ akhand path ਸਾਹਿਬ ਦੇ ਆਰੰਭ ਪਾਠ ਆਰੰਭ ਕੀਤੇ ਗਏ। ਇਹ akhand path ਸਰਬੱਤ ਦੇ ਭਲੇ ਵਾਸਤੇ ਸੰਤ ਬਾਬਾ ਮਿਲਖਾ ਸਿੰਘ ਜੀ ਫਿਰੋਜ਼ਪੁਰ ਵਾਲੇ ਹਰ ਸਾਲ ਬੜੀ ਸ਼ਰਧਾ ਤੇ ਭਾਵਨਾ ਨਾਲ ਆਰੰਭ ਕਰਾਉਂਦੇ ਹਨ। ਸੰਗਤਾਂ ਦੇ ਭਲੇ ਵਾਸਤੇ ਹਰ ਸਾਲ ਬੜੀ ਸ਼ਰਧਾ ਨਾਲ ਸੰਗਤਾਂ ਨੂੰ ਨਾਮ ਸਿਮਰਨ ਵੀ ਕਰਾਉਂਦੇ ਹਨ ਤੇ paonta sahib ਵਾਸਤੇ ਬਹੁਤ ਸਾਰੀਆਂ ਲੰਗਰ ਵਾਸਤੇ ਰਸਦਾਂ ਵਸਤਾਂ ਵੀ ਨਾਲ ਲੈ ਕੇ ਦਸ਼ਮੇਸ਼ ਪਿਤਾ ਜੀ ਨੂੰ ਭੇਟਾ ਕਰਦੇ ਹਨ। ਇਹਨਾਂ ਦੇ ਨਾਲ ਇਹਨਾਂ ਦੇ ਮਾਤ- ਇਹਨਾਂ ਦੇ ਭੈਣ ਜੀ ਭੈਣ ਜੀ ਬੀਬੀ ਰਣ ਰਣਵੀਰ ਕੌਰ ਜੀ ਵੀ ਅਤੇ ਸਾਧ ਸੰਗਤ ਦੇ ਨਾਲ ਸਰਦਾਰ ਨਿਰਵੈਰ ਸਿੰਘ ਜੀ ਅਤੇ ਹੋਰ ਸਾਧ ਸੰਗਤ ਜੀ ਬਹੁਤ ਵੀ ਨਾਲ ਬੜੀ ਭਾਰੀ ਸੰਖਿਆ ਵਿੱਚ ਆਉਂਦੇ ਨੇ। ਬੜੀ ਸ਼ਰਧਾ ਹੈ ਔਰ ਦਾਸ ਇਸ ਇਹਨਾਂ ਦੇ ਬਾਬਾ ਜੀ ਦੇ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਹਮੇਸ਼ਾ ਹੀ ਦਾਸ ਨੂੰ ਵੀ ਯਾਦ ਕਰਦੇ ਹਨ ਅਤੇ ਦਾਸ ਪਹੁੰਚ ਕੇ ਆਪਣੇ ਚਰਨਾਂ, ਇਹਨਾਂ ਦੇ ਬਾਬਾ ਜੀ ਦੇ ਚਰਨਾਂ ਦੀ ਚਰਨ ਧੂੜ ਆਪ ਲਾਉਂਦੇ ਹਨ। ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਬਾਬਾ ਜੀ ਅੱਜ ਮਾਨਪੁਰ ਸਰੋਤਰ ਵਿਖੇ ਤਿੰਨ ਸਕੂਲਾਂ ਦਾ ਵੀ ਸੰਚਾਲਨ ਕਰਦੇ ਹਨ, ਜਿੱਥੇ ਮੁਫਤ ਪੜ੍ਹਾਈ ਗਰੀਬਾਂ ਦੇ ਬੱਚਿਆਂ ਨੂੰ ਕਰਾਈ ਜਾਂਦੀ ਹੈ। ਬੜੀ ਸ਼ਰਧਾ, ਨਾਮ ਸਿਮਰਨ ਕਰਨ ਦੀ ਸ਼ਰਧਾ, ਹਰ ਸਾਲ ਭਲੇ ਲਈ, ਸਰਬੱਤ ਦੇ ਭਲੇ ਲਈ akhand path ਦੀ ਆਰੰਭਤਾ ਕਰਾਉਂਦੇ ਹਨ। ਦਾਸ ਬਹੁਤ ਬਹੁਤ ਧੰਨਵਾਦੀ ਹੈ। ਪਰਸੋਂ ਸਤਾਈ ਤਰੀਕ ਨੂੰ akhand path ਦੇ ਭੋਗ ਪਾਏ ਜਾਣਗੇ, ਉਪਰੰਤ ਲੰਗਰ ਵੀ ਵਰਤਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।